ਇਹ ਮੈਟਰ ਹੈਗਾ ਜੀ, ਸਤਕਾਰ ਸਿੰਘ ਹੈਪੀ ਨਾਂ ਦਾ ਬੰਦਾ ਹੈ ਇੱਕ, ਉਹਨਾਂ ਦੀ ਸੁਪਰਸੀਡ ਜਿਹੜੀ ਹੁੰਦੀ ਆ ਬੀਜਾਂ ਦੀ ਦੁਕਾਨ ਆ। ਉਹਨਾਂ ਨੇ ਇੱਕ ਸਟੇਟਮੈਂਟ ਲਿਖਾਈ ਕਿ ਸਾਡੀ ਦੁਕਾਨ ਦੇ ਉੱਤੇ ਦੋ ਬੰਦੇ ਆਏ, ਇੱਕ ਦਾ ਨਾਂ ਸੀਗਾ ਸੁਖਵਿੰਦਰ ਸਿੰਘ ਨੋਨੀ, ਇੱਕ ਅਣਪਛਾਤਾ ਸੀਗਾ। ਇਹ ਠੱਠੀਆਂ ਮਹੰਤਾਂ ਦਾ ਰਹਿਣ ਵਾਲਾ ਆ। ਇਹਨਾਂ ਨੇ ਆ ਕੇ ਹੈਪੀ ਦੇ ਨਾਲ ਜਿਹੜੇ ਬੰਦੇ ਜੇਲ੍ਹ ਦੇ ਵਿੱਚ ਗੈਂਗਸਟਰ ਬੈਠੇ ਨੇ ਦੋ, ਇੱਕ ਗੋਪੀ ਲੰਬੜਦਾਰ ਤੇ ਦੂਜਾ ਹੈਗਾ ਮੋਹਪ੍ਰੀਤ ਸਿੰਘ, ਉਹਦੇ ਨਾਲ ਗੱਲ ਕਰਾਈ ਤੇ ਪੈਸਿਆਂ ਦੀ ਡਿਮਾਂਡ ਕੀਤੀ। ਇਹਨੇ ਦੱਸਿਆ ਕਿ ਮੈਂ ਇਸ ਤੋਂ ਪਹਿਲਾਂ ਵੀ ਮੇਰੇ ਕੋਲ ਇਹਨਾਂ ਨੇ ਦੋ ਤਿੰਨ ਵਾਰੀ ਪੈਸੇ ਮੰਗੇ ਸੀਗੇ ਤਾਂ ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀਗੀ ਤੇ ਮੈਂ ਡਰਦੇ ਮਾਰੇ ਪੈਸੇ ਦੇ ਦਿੱਤੇ। ਕੱਲ ਇਹਨਾਂ ਨੇ ਮੇਰੇ ਕੋਲੋਂ ਆ ਕੇ ਫੇਰ ਦੁਬਾਰਾ ਫਰੌਤੀ ਦੀ ਮੰਗ ਕੀਤੀ ਤੇ ਮੈਂ ਫਰੌਤੀ ਨਹੀਂ ਦਿੱਤੀ ਤੇ ਮੌਕੇ ਦੇ ਉੱਤੇ ਮੇਰਾ ਬ੍ਰਦਰ ਆ ਗਿਆ ਗੁਰਜੰਟ ਸਿੰਘ, ਉਹਨੇ ਆਪਣੇ ਲਾਇਸੈਂਸੀ ਵੈਪਨ ਦੇ ਵਿੱਚੋਂ ਫਾਇਰ ਕੀਤਾ ਤੇ ਇਸ ਦੇ ਗੋਲੀ ਲੱਗ ਗਈ, ਜਿਸ ਨਾਲ ਇਸ ਦੀ ਮੌਤ ਹੋ ਗਈ। ਮਰਨ ਵਾਲਾ ਜਿਹੜਾ ਬੰਦਾ ਆ ਜੀ, ਉਸ ਦੇ ਕੋਲੋਂ ਸੁਖਵਿੰਦਰ ਸਿੰਘ ਕੋਲੋਂ ਇੱਕ ਦੇਸੀ ਕੱਟਾ ਬਰਾਮਦ ਹੋਇਆ ਆ, ਉਹਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸਕੱਤਰ ਸਿੰਘ ਦੇ ਬਿਆਨ ਦੇ ਮੁਤਾਬਕ।
ਸਰ, ਇਹ ਕੀ ਇਹ ਸੱਤੇ ਨਾਲ ਕੋਈ ਰਿਲੇਸ਼ਨ ਹੈਗਾ ਇਹਦੇ?
ਇਹ ਸੁਣਨ ਚ ਆਇਆ ਜੀ, ਜਿਹੜਾ ਸਤਨਾਮ ਸਿੰਘ ਸੱਤਾ ਗੈਂਗਸਟਰ ਆ ਬਾਹਰ ਬੈਠਾ ਹੋਇਆ, ਉਹਦੇ ਚਾਚੇ ਦਾ ਬੇਟਾ ਆ।
ਸਰ, ਸੁਖਵਿੰਦਰ ਸਿੰਘ ਦੇ ਖਿਲਾਫ ਕੋਈ ਪਹਿਲਾਂ ਵੀ ਕੋਈ ਹੈਗੇ ਕੋਈ ਜੁਰਮ ਕੋਈ ਮੁਕਾ
ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਲਦ ਜਾਣੂ ਕਰਾ ਦਿੱਤਾ ਜਾਊਗਾ। ਫਿਲਹਾਲ ਅਸੀਂ ਐਫ I R number ਇੱਕ ਸੌ ਬਹੱਤਰ ਬਟਾ ਚੌਵੀ ਇਹਨਾਂ ਸਾਰੇ ਬੰਦਿਆਂ ਦੇ ਅਗੇਂਸਟ ਰਜਿਸਟਰਡ ਕਰ ਦਿੱਤੀ।
ਦੇਸੀ ਕੱਟਾ ਸਰ ਇਹ ਨੋਨੇ ਕੋਲ ਸੀ ਜਾਂ ਦੂਸਰੇ ਇਹਦੇ ਨਾਲ ਦੇ ਕੋਲ?
ਨੋਨੇ ਕੋਲ ਸੀਗਾ ਜੀ। ਨੋਨੇ ਦੇ ਮਗਰ ਜਦੋਂ ਭੱਜੇ ਨੇ, ਉਹਨੇ ਫਾਇਰ ਕੀਤਾ ਤੇ ਦੇਸੀ ਕੱਟਾ ਨੋਨੇ ਕੋਲੋਂ ਬਰਾਮਦ ਹੋਇਆ। ਜਿਹੜੇ ਬੰਦੇ ਜੇਲ੍ਹ ਦੇ ਵਿੱਚ ਗੈਂਗਸਟਰ ਬੈਠੇ ਨੇ ਦੋ, ਇੱਕ ਗੋਪੀ ਲੰਬੜਦਾਰ ਤੇ ਦੂਜਾ ਹੈਗਾ ਮੋਹਪ੍ਰੀਤ ਸਿੰਘ, ਉਹਦੇ ਨਾਲ ਗੱਲ ਕਰਾਈ ਤੇ ਪੈਸਿਆਂ ਦੀ ਡਿਮਾਂਡ ਕੀਤੀ। ਇਹਨੇ ਦੱਸਿਆ ਕਿ ਮੈਂ ਇਸ ਤੋਂ ਪਹਿਲਾਂ ਵੀ ਮੇਰੇ ਕੋਲ ਇਹਨਾਂ ਨੇ ਦੋ ਤਿੰਨ ਵਾਰੀ ਪੈਸੇ ਮੰਗੇ ਸੀਗੇ ਤਾਂ ਮੇਰੇ ਪਰਿਵਾਰ ਨੂੰ ਮਾਰਨ ਦੀ ਧਮਕੀ ਦਿੱਤੀ ਸੀਗੀ ਤੇ ਮੈਂ ਡਰਦੇ ਮਾਰੇ ਪੈਸੇ ਦੇ ਦਿੱਤੇ। ਕੱਲ ਇਹਨਾਂ ਨੇ ਮੇਰੇ ਕੋਲੋਂ ਆ ਕੇ ਫੇਰ ਦੁਬਾਰਾ ਫਰੌਤੀ ਦੀ ਮੰਗ ਕੀਤੀ ਤੇ ਮੈਂ ਫਰੌਤੀ ਨਹੀਂ ਦਿੱਤੀ ਤੇ ਮੌਕੇ ਦੇ ਉੱਤੇ ਮੇਰਾ ਬ੍ਰਦਰ ਆ ਗਿਆ ਗੁਰਜੰਟ ਸਿੰਘ, ਉਹਨੇ ਆਪਣੇ ਲਾਇਸੈਂਸੀ ਵੈਪਨ ਦੇ ਵਿੱਚੋਂ ਫਾਇਰ ਕੀਤਾ ਤੇ ਇਸ ਦੇ ਗੋਲੀ ਲੱਗ ਗਈ, ਜਿਸ ਨਾਲ ਇਸ ਦੀ ਮੌਤ ਹੋ ਗਈ। ਮਰਨ ਵਾਲਾ ਜਿਹੜਾ ਬੰਦਾ ਆ ਜੀ, ਉਸ ਦੇ ਕੋਲੋਂ ਸੁਖਵਿੰਦਰ ਸਿੰਘ ਕੋਲੋਂ ਇੱਕ ਦੇਸੀ ਕੱਟਾ ਬਰਾਮਦ ਹੋਇਆ ਆ, ਉਹਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸਕੱਤਰ ਸਿੰਘ ਦੇ ਬਿਆਨ ਦੇ ਮੁਤਾਬਕ।
ਸਰ, ਇਹ ਕੀ ਇਹ ਸੱਤੇ ਨਾਲ ਕੋਈ ਰਿਲੇਸ਼ਨ ਹੈਗਾ ਇਹਦੇ?
ਇਹ ਸੁਣਨ ਚ ਆਇਆ ਜੀ, ਜਿਹੜਾ ਸਤਨਾਮ ਸਿੰਘ ਸੱਤਾ ਗੈਂਗਸਟਰ ਆ ਬਾਹਰ ਬੈਠਾ ਹੋਇਆ, ਉਹਦੇ ਚਾਚੇ ਦਾ ਬੇਟਾ ਆ।
ਸਰ, ਸੁਖਵਿੰਦਰ ਸਿੰਘ ਦੇ ਖਿਲਾਫ ਕੋਈ ਪਹਿਲਾਂ ਵੀ ਕੋਈ ਹੈਗੇ ਕੋਈ ਜੁਰਮ ਕੋਈ ਮੁਕਾ?
ਉਹ ਹੁਣ ਇਨਵੈਸਟੀਗੇਸ਼ਨ ਕਰ ਰਹੇ ਆ ਜੀ, ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਲਦ ਜਾਣੂ ਕਰਾ ਦਿੱਤਾ ਜਾਊਗਾ। ਫਿਲਹਾਲ ਅਸੀਂ ਐਫ I R number ਇੱਕ ਸੌ ਬਹੱਤਰ ਬਟਾ ਚੌਵੀ ਇਹਨਾਂ ਸਾਰੇ ਬੰਦਿਆਂ ਦੇ ਅਗੇਂਸਟ ਰਜਿਸਟਰਡ ਕਰ ਦਿੱਤੀ।
ਦੇਸੀ ਕੱਟਾ ਸਰ ਇਹ ਨੋਨੇ ਕੋਲ ਸੀ ਜਾਂ ਦੂਸਰੇ ਇਹਦੇ ਨਾਲ ਦੇ ਕੋਲ?
ਨੋਨੇ ਕੋਲ ਸੀਗਾ ਜੀ। ਨੋਨੇ ਦੇ ਮਗਰ ਜਦੋਂ ਭੱਜੇ ਨੇ, ਉਹਨੇ ਫਾਇਰ ਕੀਤਾ ਤੇ ਦੇਸੀ ਕੱਟਾ ਨੋਨੇ ਕੋਲੋਂ ਬਰਾਮਦ ਹੋਇਆ।